ਚਾਹੂੰ ਮਾਪਰੀ ਪਸੇ ਕਿਉ ਦੀਦਾਰ। ਹਿਰਦੇ ਘਰ ਵਿੱਚ ਉਸ ਵਾਹਿਗੁਰੂ ਦਾ ਵਾਸਾ ਏ, ਉਸ ਪਰਮਾਤਮਾ ਦਾ ਜ਼ਰਰੇ ਜ਼ਰਰੇ ਦੇ ਵਿੱਚ, ਕਣ ਕਣ ਦੇ ਵਿੱਚ ਉਸ ਵਾਹਿਗੁਰੂ ਦਾ ਵਾਸਾ ਏ। ਹਜ਼ੂਰ ਕਹਿੰਦੇ ਪਸੇ ਕਿਉ ਦੀਦਾਰ, ਪਰ ਕਿਵੇਂ ਦੇਖਿਆ ਜਾ ਸਕਦਾ ਏ? ਕੁਐਸਚਨ ਮਾਰਕ ਹੈ, ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਏ। ਕਿਵੇਂ ਕਰ ਸਕਦੇ ਹਾਂ, ਕਿਵੇਂ ਨਾਮ ਜਪ ਸਕਦੇ ਹਾਂ? ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਇਹਦੇ ਇਰਦ ਗਿਰਦ ਸਾਡੀ ਜ਼ਿੰਦਗੀ ਘੁੰਮ ਰਹੀ ਹੈ। ਅੱਜ ਅਸੀਂ ਆਪਣੇ ਮਨ ਦੇ ਹਠ ਪਿੱਛੇ ਕਰਕੇ ਆਪਣੀ ਗੁਰੂ ਦੀ ਗੱਲ ਮੰਨਣ ਤੋਂ ਵੀ ਗੁਰੇਜ਼ ਕਰ ਰਹੇ ਹਾਂ। ਸਾਡੀ ਗੱਲ ਦੀ ਜੇ ਮਨ ਨੂੰ ਹਉਮੈ ਨੂੰ ਪੱਠੇ ਨਾ ਨਾ ਪੈਣ, ਅਸੀਂ ਗੁਰੂ ਦੀ ਗੱਲ ਨੂੰ ਅਣਗੌਲਿਆ ਕਰ ਦਿੰਦੇ ਹਾਂ ਜੀ। ਇਹ ਗੱਲ ਸਭ ਤੋਂ ਵੱਡੀ ਅੱਜ ਬਣ ਚੁੱਕੀ ਹੈ ਸਾਡੇ ਮਨ ਦੀ ਮਨ ਹਠ। ਤੁਹਾਡੇ ਹਠ ਦੇ ਨਾਲ ਵਾਹਿਗੁਰੂ ਤੁਹਾਨੂੰ ਨਹੀਂ ਮਿਲਣਾ, ਇਹ ਗੱਲ ਸੱਚੀ ਹੈ, ਸਪਸ਼ਟ ਹੈ। ਮਨ ਹਠ ਕਿਨੇ ਨਾ ਪਾਇਓ, ਸਭ ਥੱਕੇ ਕਰਮ ਕਮਾਏ। ਸਾਰੇ ਥੱਕ ਕੇ ਗੁਰੂ ਸਾਹਿਬ ਕਹਿੰਦੇ ਇੱਥੋਂ ਜਾ ਚੁੱਕੇ ਨੇ ਭਾਈ। ਜਿਹਨੇ ਮਨ ਤੇ ਹਠ ਦੇ ਨਾਲ ਗੁਰੂ ਦੇ ਨਾਮ ਨੂੰ ਜਪਣ ਦੀ ਉਪਾਸਨਾ ਕੀਤੀ ਹੈ, ਹੀਆ ਵੀ ਕੀਤਾ ਏ, ਗੁਰੂ ਕਹਿੰਦੇ, ਗੁਰੂ ਸਾਹਿਬ ਕਹਿੰਦੇ ਨਹੀਂ, ਕਿਨੇ ਨੂੰ ਇਹ ਗੁਰੂ ਦਾ ਨਾਮ ਨਹੀਂ ਮਿਲਣਾ। ਇੱਥੇ ਵੀ ਉਹ ਇਕਾਈ ਆਰੰਭ ਹੋ ਰਹੀ ਹੈ, ਪਸੇ ਕਿਉ ਦੀਦਾਰ। ਹਜ਼ੂਰ ਕਹਿੰਦੇ ਕਿਵੇਂ ਗੁਰੂ ਦਾ ਨਾਮ ਮਿਲ ਸਕਦਾ ਹੈ ਭਾਈ? ਗੁਰੂ ਦੇ ਸਤਸੰਗੀਆਂ ਰੂਹਾਂ ਦਾ ਸੰਗ ਕਿਵੇਂ ਨਸੀਬ ਹੋਵੇ? ਸਾਡੀ ਇੰਨਾ ਨਿਤਨੇਮ ਨਹੀਂ, ਸਾਡਾ ਇੰਨਾ ਹਜੇ ਔਰਾ ਨਹੀਂ ਬਣਿਆ ਕਿ ਉਹ ਗੁਰੂ ਦੀ ਸਤਸੰਗੀ ਰੂਹਾਂ ਦਾ ਹੀ ਦਰਸ਼ਨ ਕਰ ਸਕੀਏ। ਅਸੀਂ ਤਾਂ ਆਪਣੇ ਮਨ ਦੀ ਹਉਮੈ ਤੋਂ, ਮੈਲ ਤੋਂ ਹੀ ਹਜੇ ਨਿਆਤ ਨਹੀਂ ਪਾ ਸਕੇ। ਜੇ ਸਾਨੂੰ ਕੋਈ ਨਿਆਤ ਪਾਉਣ ਦਾ, ਸਾਨੂੰ ਰਾਹ ਪਾਉਣ ਦਾ, ਕੋਈ ਬੰਦਾ ਰਾਹ ਦੱਸਣ ਦਾ ਹੀਆ ਵੀ ਕਰਦਾ ਏ, ਉਹ ਪਾਉ ਦੱਸਣ ਦਾ ਉਦੋਂ ਵੀ ਕਰਦਾ ਏ, ਅਸੀਂ ਇੱਕ ਸ਼ਬਦ ਉਹਦਾ ਸੁਣਨ ਨੂੰ ਕਦੇ ਵੀ ਮਨ ਦੇ ਵਿੱਚ ਹੀਆ ਨਹੀਂ ਆ ਰਿਹਾ ਕਿ ਬੰਦਾ ਕਹਿ ਕੀ ਰਿਹਾ ਏ। ਅਸੀਂ ਆਪਣੀ ਸਮਝ ਵੀ ਇਕਾਈ, ਅਸੀਂ ਆਪਣੀ ਸਿੱਖਿਆ ਨੂੰ ਅੱਗੇ ਰੱਖ ਕੇ ਆਪਣਾ ਮਖੌਟਾ ਅੱਗੇ ਲੈ ਆਉਂਦੇ ਹਾਂ ਕਿ ਸਾਨੂੰ ਸਭ ਕੁਝ ਪਤਾ ਏ। ਹੁਣ ਆਪਾਂ ਪਹਿਲਾਂ ਗੁਰੂ ਸਾਹਿਬ ਜੀ ਦਾ ਪਾਵਨ ਇੱਕ ਹਿਰਦੇ ਵਿੱਚ ਲੈ ਕੇ ਆਈਏ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਰਹਿਤਨਾਮੇ ਦੇ ਵਿੱਚ ਕਿੰਨੇ ਵਾਰੀ ਤੁਸੀਂ ਪੜ੍ਹਦੇ ਹੋ ਜੀ? ਗੁਰੂ ਘਰ ਦੇ ਵਿੱਚ ਗੁਰੂ ਦੀ ਮਰਿਆਦਾ ਦੇ ਅਨੁਸਾਰ ਕਾਰਜ ਹੁੰਦੇ ਨੇ। ਗੁਰੂ ਘਰ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ, ਗੁਰੂ ਦੇ ਉਸ ਪਾਵਨ ਦਰ ਦੇ ਵਿੱਚ ਗੁਰੂ ਦੀ ਮਰਿਆਦਾ ਦੇ ਅਨੁਸਾਰ ਕਾਰਜ ਹੋਣੇ ਚਾਹੀਦੇ ਨੇ ਕਿ ਹੁੰਦੇ ਨੇ? ਫਿਰ ਅਸੀਂ ਆਪਣੀ ਮਨ ਦੇ ਪਿੱਛੇ ਲੱਗ ਕੇ ਅਸੀਂ ਆਪਣੇ ਮਨ ਦੇ ਅਨੁਸਾਰ ਕਿਉਂ ਗੁਰੂ ਦੇ ਕਾਰਜ ਚੱਲਦੇ ਹਾਂ? ਰਹਿਤ ਪਿਆਰੀ ਮੁਝ ਕੋ, ਗੁਰੂ ਦੀ ਮਰਿਆਦਾ ਪੂਰੀ ਹੈ। ਇੱਥੇ ਨਹੀਂ ਕਿ ਆਪਣੇ ਮਨ ਹਠ ਦੇ ਨਾਲ ਅਸੀਂ ਕੋਈ ਵੀ ਕਾਰਜ ਕਰਨ ਦੇ ਵਿੱਚ ਅਸਫਲ ਹੋ ਗਏ। ਮੰਨ ਲਓ ਇੱਕ ਬੰਦਾ ਤੁਹਾਨੂੰ ਕੁਛ ਕਰਕੇ ਚੁੱਪ ਕਰਕੇ ਕੁਝ ਨਹੀਂ ਕਹਿ ਰਿਹਾ, ਸੱਚ ਕਰਕੇ ਜਾਣਿਓ, ਜਦੋਂ ਜਦੋਂ ਗੁਰੂ ਦੀ ਮਰਿਆਦਾ ਭੰਗ ਹੋਵੇਗੀ, ਦੇਣਦਾਰ ਤੁਸੀਂ ਹੋਵੋਗੇ। ਗੱਲ ਨੂੰ ਸੋਚ ਕੇ, ਗੌਰ ਕੇ ਇਸ ਗੱਲ ਉੱਤੇ ਵਿਚਾਰ ਕਰਿਓ ਕਿ ਕਿਹੜੀ ਗੱਲ ਦੇ ਉੱਤੇ ਆਪਾਂ ਟੌਪਿਕ ਦੇ ਉੱਤੇ ਗੱਲ ਕਰ ਰਹੇ ਹਾਂ। ਜਿਹੜਾ ਵੀ ਗੁਰੂ ਘਰ ਦੀ ਮਰਿਆਦਾ ਭੰਗ ਕਰਨ ਦੇ ਵਿੱਚ ਭਾਗੀਦਾਰ ਹੋਵੇਗਾ ਨਾ, ਗੁਰੂ ਦਾ ਦੇਣਦਾਰ ਉਹ ਆਪ ਹੋਵੇਗਾ। ਤੁਸੀਂ ਗੁਰੂ ਨੂੰ ਆਪਣੇ ਵਰਗੇ ਬਣਨ ਦੇ ਉੱਤੇ ਕਿਉਂ ਪ੍ਰੇਰਿਤ ਕਰ ਰਹੇ ਹੋ? ਜਦੋਂ ਗੁਰੂ ਘਰ ਵਿੱਚ ਕੋਈ ਨਾ ਕੋਈ ਸਮਾਗਮ ਹੁੰਦਾ, ਤੁਸੀਂ ਗੈਰ ਹਾਜ਼ਰ ਹੁੰਦੇ ਹੋ। ਕਿਤੇ ਵੀ ਤੂੰ ਗੁਰੂ ਘਰ ਦਾ ਕੋਈ ਸਮਾਗਮ ਹੋਵੇ, ਗੁਰੂ ਦੀ ਸੇਵਾ ਦੇ ਵਿੱਚ ਹੋਵੇ, ਤੁਹਾਡਾ ਜ਼ੀਰੋ ਜ਼ੀਰੋ ਭਾਗ ਹੈ ਉਹਦੇ ਵਿੱਚ। ਪਰ ਤੁਸੀਂ ਆਪਣੇ ਮਨ ਨੂੰ, ਆਪਣੇ ਹਉਮੈ ਨੂੰ ਪੱਠੇ ਪਾਉਣ ਦੇ ਲਈ, ਕਿਸੇ ਨੂੰ ਨੀਵਾਂ ਦਿਖਾਉਣ ਦੇ ਲਈ ਆਪਣਾ ਹੀ ਤੁਸੀਂ ਪੰਥ ਚਲਾ ਰਹੇ ਹੋ। ਕਿੱਥੋਂ ਦੀ ਵਡਿਆਈ ਹੈ? ਰਹਿਤ ਪਿਆਰੀ ਮੁਝ ਕੋ, ਆਪਾਂ ਇਸ ਉੱਤੇ ਗੱਲ ਉੱਤੇ ਗੌਰ ਕਰਨੀ ਹੈ ਅੱਜ।
ਗੁਰੂ ਦੀ ਮਰਿਆਦਾ, ਹਜ਼ੂਰ ਕਹਿੰਦੇ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਮੈਨੂੰ ਮਰਿਆਦਾ ਪੂਰੀ ਹੈ। ਗੁਰੂ ਸਾਹਿਬ ਕਹਿੰਦੇ ਰਹਿਤ ਪਿਆਰੀ, ਮੈਨੂੰ ਰਹਿਤ ਤੇ ਮਰਿਆਦਾ ਪਿਆਰੀ ਹੈ, ਸਿੱਖ ਪਿਆਰਾ ਨਹੀਂ। ਜੇ ਸਮਝ ਰੱਖੀਏ ਕਿ ਅਸੀਂ ਅਸੀਂ ਸੋਹਣਾ ਦਾੜਾ ਪ੍ਰਕਾਸ਼ ਕੀਤਾ, ਦਸਤਾਰ ਸੋਹਣੀ ਬੰਨ੍ਹਦਾ ਵਾਂ, ਤੇ ਮੇਰੇ ਜੋ ਕਰਮ ਨੇ ਜਾਂ ਮੇਰੇ ਜੋ ਕੰਮ ਨੇ ਉਹ ਡਿਫਾਲਟਰਾਂ ਵਾਲੇ ਨੇ, ਉਹ ਮੰਦਿਆਂ ਕਰਮਾਂ ਵਾਲੇ ਨੇ। ਹਜ਼ੂਰ ਕਹਿੰਦੇ ਇਹ ਨਹੀਂ ਪਿਆਰਾ ਹੋ ਸਕਦਾ ਸਿੱਖ। ਅੱਜ ਦੀ ਜੋ ਪਾਵਨ ਵਿਚਾਰ ਹੈ ਨਾ ਜੀ, ਬਿਲਕੁਲ ਉਸ ਜੀਵਨ ਦੇ ਇਰਦ ਗਿਰਦ ਘੁੰਮ ਰਹੀ ਹੈ ਜੋ ਗੁਰੂ ਨੂੰ ਧੋਖਾ ਦੇ ਕੇ ਆਪਣੀ ਜ਼ਿੰਦਗੀ ਦੇ ਵਿੱਚ ਹੋਰ ਹੀ ਦੁਨੀਆ ਵਸਾਈ ਬੈਠੇ ਹੈ। ਸੰਤ ਸ਼ਰਣਾਈ ਲੱਭਣੇ ਨਾਨਕ ਪ੍ਰਾਣ ਆਧਾਰ, ਇੱਥੇ ਗੱਲ ਮੁੱਕ ਰਹੀ ਹੈ। ਹਜ਼ੂਰ ਕਹਿੰਦੇ ਸੰਤ ਸ਼ਰਣਾਈ ਲੱਭਣੇ, ਹੇ ਨਾਨਕ ਉਹ ਸਤਸੰਗੀ ਰੂਹਾਂ ਦਾ ਨਾਮ ਜੋ ਦਾਨ ਹੈ ਨਾ, ਜਿਨ੍ਹਾਂ ਨੂੰ ਗੁਰੂ ਤੋਂ ਤੁਸੀਂ ਤੁੱਠ ਕੇ ਉਹਦੇ ਤੇ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਨਾਮ ਦਾਨ ਦਿੱਤਾ ਹੈ ਬਦਲੇ ਦੇ ਵਿੱਚ, ਸੇਵਾ ਦੇ ਬਦਲੇ ਵਿੱਚ। ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਮਨ ਹਠ ਕਿਨੇ ਨਾ ਪਾਇਓ। ਧੱਕੇ ਦੇ ਨਾਲ ਜੇ ਕਿਸੇ ਨੂੰ ਤੁਸੀਂ ਨਾਮ ਦੀ ਜਪਣ ਦੀ ਉਪਾਧੀ ਦੇ ਵਿੱਚ ਬਿਠਾ ਵੀ ਲਵੋਗੇ, ਅੱਖਾਂ ਮੀਚ ਕੇ ਵਾਹਿਗੁਰੂ ਵਾਹਿਗੁਰੂ ਕਰ ਵੀ ਲਵੋਗੇ, ਤਾਂ ਰਸਨਾ ਦੇ ਵਿੱਚੋਂ ਗੁਰੂ ਸਾਹਿਬ ਕਹਿੰਦੇ ਉਹ ਗੁਣ ਤਾਂ ਆ ਸਕਦਾ ਏ, ਪਰ ਜੋ ਅੰਦਰ ਗੁਰੂ ਸਾਹਿਬ ਕਹਿੰਦੇ ਰੌਲੇ ਚੱਲ ਰਹੇ ਨੇ ਉਹਦਾ ਕੀ ਹੋਵੇਗਾ? ਮਨ ਵਿੱਚ ਭਰਮ ਭੁਲੇਖੇ ਪੈਦਾ ਹੋ ਰਹੇ ਨੇ ਨਾ। ਕਿਸੇ ਦੀ ਗੱਲ ਉੱਤੇ ਗੌਰ ਦੇ ਕੇ ਤੁਸੀਂ ਸਮਝਾ ਨਹੀਂ ਕਿਸੇ ਨੂੰ ਸਕਦੇ ਜੀ। ਤੁਸੀਂ ਲੱਖ ਯਤਨ ਕਰ ਲਓ, ਬੰਦਾ ਜਦੋਂ ਮਨ ਹਠ ਦੇ ਉੱਤੇ ਆ ਹੀ ਗਿਆ, ਤੁਹਾਨੂੰ ਕਦੇ ਸਮਝਣ ਦਾ ਬੰਦਾ ਮਨ ਦੇ ਵਿੱਚ ਵਿਚਾਰ ਨਹੀਂ ਪੈਦਾ ਕਰੇਗਾ। ਉਹ ਮਨ ਹਠ, ਉਹ ਹਠ ਤੁਹਾਡੇ ਉੱਤੇ ਹਾਵੀ ਕਰਨ ਦੀ ਕੋਸ਼ਿਸ਼ ਕਰੇਗਾ ਤੇ ਅਸਫਲ ਵੀ ਹੋ ਜਾਂਦਾ ਏ, ਤੇ ਫਿਰ ਬਾਅਦ ਦੇ ਵਿੱਚ ਉਹ ਪਸ਼ਚਾਤਾਪ ਵੀ ਕਰਦਾ ਹੈ ਕਿ ਮੇਰੇ ਤੋਂ ਗਲਤੀ ਹੋ ਗਈ ਹੈ। ਹਜ਼ੂਰ ਨੇ ਲਿਖ ਕੇ ਦਿੱਤਾ, ਐਸਾ ਕੰਮ ਮੂਲੇ ਨਾ ਕੀਚੈ ਜਦ ਅੰਤ ਪਛੋਤਾਈਐ। ਕਿਉਂ ਅਜਿਹਾ ਕੰਮ ਕਰਨਾ ਹੈ? ਗੁਰੂ ਦੇ ਅੱਗੇ ਸਾਨੂੰ ਸ਼ਰਮਿੰਦਾ ਹੋਣਾ ਹੀ ਨਾ ਪਵੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਜੇ ਤੁਸੀਂ ਜਾਗਦੀ ਜੋਤ ਸਰੂਪ ਸਮਝਦੇ ਹੋ ਨਾ ਜੀ, ਗੁਰੂ ਦੀ ਹਜ਼ੂਰੀ ਦੇ ਵਿੱਚ ਬੰਦਾ ਡਰ ਤੇ ਭੈ ਉਹਦੇ ਨਾਲ ਆਉਂਦਾ ਏ, ਅਦਬ ਦੇ ਨਾਲ ਸਤਿਕਾਰ ਨਾਲ ਆਉਂਦਾ ਏ। ਇੱਥੇ ਤਾਂ ਤੁਸੀਂ ਆਪਣੀ ਹੰਕਾਰ ਚੱਕ ਕੇ ਆਉਂਦੇ ਹੋ। ਮਨ ਦੇ ਵਿੱਚ ਹੰਕਾਰਮਈ ਬਿਰਤੀ ਨੂੰ ਖਤਮ ਕਰਨ ਦਾ ਕਦੇ ਇਹ ਉੱਦਮ ਉਪਰਾਲਾ ਨਹੀਂ ਗੁਰੂ ਤੋਂ ਮੰਗਿਆ ਕਿ ਗੁਰੂ ਸਾਹਿਬ ਇਹ ਮਨ ਦੇ ਕੋਲੋਂ, ਇਹ ਤਨ ਦੇ ਕੋਲੋਂ, ਇਹ ਰਸਨਾ ਦੇ ਕੋਲੋਂ ਕਿਸੇ ਦਾ ਬੁਰਾ ਜਾਂ ਉੱਚਾ ਬੋਲਿਆ ਗਿਆ ਹੋਵੇ, ਸਤਿਗੁਰੂ ਜੀ ਬਖਸ਼ ਲਿਓ, ਪਰ ਮਾਫ ਕਰਿਓ ਜੀ, ਗੁਰੂ ਦੀ ਹਜ਼ੂਰੀ ਦੇ ਵਿੱਚ ਅਸੀਂ ਉੱਚੇ ਬੋਲ ਬੋਲ ਜਾਂਦੇ ਹਾਂ। ਜਿਹੜਾ ਗੁਰੂ ਹਜ਼ੂਰੀ ਦੇ ਅੰਦਰ ਉੱਚੇ ਬੋਲ ਤੋਂ ਗੁਰੇਜ਼ ਕਰਦਾ ਹੋਵੇ ਨਾ ਹੋਵੇ, ਉਹ ਬਾਹਰ ਕੀ ਗੁਰੇਜ਼ ਕਰੇਗਾ? ਹਜ਼ੂਰ ਨੇ ਬਹੁਤ ਸ਼ਬਦ ਵਰਤਿਆ ਏ, ਲੱਭਣੇ। ਹਜ਼ੂਰ ਕਹਿੰਦੇ ਲੱਭਣੇ ਬੜੇ ਔਖੇ ਨੇ, ਬਿਰਲੇ ਕਈ ਕੇ, ਇਹ ਵਿਰਲਿਆਂ ਦੇ ਵਿੱਚ ਵਿਰਲੇ ਰਹਿ ਜਾਂਦੇ ਨੇ, ਕਰੋੜਾਂ ਦੇ ਵਿੱਚੋਂ ਲੱਖਾਂ ਦੇ ਵਿੱਚੋਂ ਇੱਕ ਹੈ। ਹਜ਼ੂਰ ਕਹਿੰਦੇ ਉਹਨਾਂ ਦੇ ਵਿੱਚੋਂ ਵੀ ਕਈ ਕੇ ਨੇ। ਨਾਨਕ ਪ੍ਰਾਣ ਆਧਾਰ, ਜੋ ਤੁਹਾਡੇ ਸੰਤ ਜਨੀ ਰੂਹਾਂ ਦਾ ਪ੍ਰਾਣ ਦੀ ਜ਼ਿੰਦਗੀ ਦਾ ਆਧਾਰ ਹੈ, ਆਸਰਾ ਹੈ ਨਾ, ਤੁਸੀਂ ਉਹਨੂੰ ਵਿਸਾਰੀ ਬੈਠੇ ਹੋ। ਗੁਰੂ ਸਾਹਿਬ ਕਹਿੰਦੇ ਆਪਾਂ ਪਹਿਲਾਂ ਹੀ ਇੱਕ ਮੰਗਲ ਕਰਕੇ ਹਟੇ ਹਾਂ, ਗੁਰੂ ਦਾ ਪਾਵਨ ਸ਼ਬਦ ਪੜ੍ਹ ਕੇ ਹਟੇ ਹਾਂ। ਰੋਜ਼ਾਨਾ ਜਦੋਂ ਗੁਰੂ ਸਾਹਿਬ ਜੀ ਸੱਚਖੰਡ ਸਾਹਿਬ ਵਿਖੇ ਵਿਰਾਜਦੇ ਨੇ ਨਾ ਜੀ, ਅਸੀਂ ਸ਼ਬਦ ਚੌਂਕੀ ਦੇ ਵਿੱਚ ਹਿੱਸੇਦਾਰੀ ਪਾਉਂਦੇ ਹਾਂ, ਉੱਥੇ ਪਾਵਨ ਸ਼ਬਦ ਪੜ੍ਹਿਆ ਜਾਂਦਾ ਸਾਡੇ ਗੁਰਮੁਖ ਵੀਰਾਂ ਵੱਲੋਂ।
ਵਿਸਰ ਨਹੀਂ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਹਜ਼ੂਰ ਨੇ ਸ਼ਬਦ ਵਰਤਿਆ, ਲੱਭਣੇ ਨਾਨਕ ਪ੍ਰਾਣ ਆਧਾਰ। ਤੁਹਾਨੂੰ ਚਾਉ ਹੋਣਾ ਚਾਹੀਦਾ ਏ, ਤੁਹਾਡੇ ਮਨ ਦੇ ਵਿੱਚ ਉਹ ਘਨੇਰਾ ਉਹ ਪਾਉ ਪੈਦਾ ਹੋਣਾ ਚਾਹੀਦਾ ਜਿਹਦੇ ਨਾਲ ਤੁਹਾਡੀ ਜ਼ਿੰਦਗੀ ਦਾ ਆਸਰਾ ਬੱਝਿਆ ਰਹੇ ਕਿ ਵਿਸਰ ਨਹੀਂ ਦਾਤਾਰ, ਹੇ ਪਰਮਾਤਮਾ ਮੇਰੇ ਹਿਰਦੇ ਵਿੱਚ ਰਤਾ ਅੱਖਾਂ ਭਲਕੜ ਜਿੰਨੇ ਸਮੇਂ, ਖਿੰਨ ਦਾ ਅਰਥ ਹੈ ਅੱਖ, ਜਿੰਨੇ ਤੁਸੀਂ ਅੱਖ ਨੂੰ ਚਮਕਦੇ ਹੋ ਨਾ, ਤੁਹਾਡੀ ਪਲਕ ਚਮਕੇ ਫਿਰ ਉੱਥੇ ਜਾਂਦੀ ਹੈ। ਹਜ਼ੂਰ ਕਹਿੰਦੇ ਇੰਨਾ ਸਮੇਂ ਲਈ ਵੀ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਰਨ ਦਾ ਉੱਦਮ ਨਾ ਕਰੋ। ਹਜ਼ੂਰ ਕਹਿੰਦੇ ਲੈਣਾ ਤੇ ਦੇਣਾ ਪਰਮਾਤਮਾ ਇੱਥੇ ਹੀ ਨਿਬੇੜ ਦਿੰਦਾ ਏ। ਕਿਹਨੇ ਸਵਰਗ ਤੇ ਨਰਕ ਦੇਖੇ ਨੇ? ਸੰਤਨ ਦੋ ਰੱਧ ਹੈ। ਪਰਮਾਤਮਾ ਗੁਰੂ ਸਾਹਿਬ ਸਾਨੂੰ ਖੁਦ ਆਖ ਰਹੇ ਨੇ ਕਿ ਕਿਹਨੇ ਭਾਈ ਨਰਕ ਤੇ ਸੁਰਗ ਦੇਖੇ ਨੇ, ਇਹ ਕਰ ਕਰ ਸੋ ਇਹ ਕਰ ਪਾਏ। ਜਿਹੋ ਜਿਹੇ ਕਰਮ ਦੇ ਨਾਲ ਬੰਦਾ ਪਰਮਾਤਮਾ ਦੇ ਜੀਵਾਂ ਨੂੰ ਦੁਖੀ ਕਰਦਾ ਏ, ਸੱਚ ਕਰਕੇ ਜਾਣਿਓ ਜੀਵ ਦੇ ਸਵਾਦ ਦੇ ਨਾਲ ਜੀਵ ਹੱਤਿਆ ਕਰ ਰਿਹਾ ਹੈ ਨਾ। ਹਜ਼ੂਰ ਕਹਿੰਦੇ ਪਰਮਾਤਮਾ ਦੇ ਦਰ ਦੇ ਵਿੱਚ ਬਖਸ਼ੇ ਨਹੀਂ ਜਾਣਗੇ ਕਦੇ ਵੀ। ਕਿਸੇ ਨੂੰ ਅਸੀਂ ਮਾਰਨ ਦੇ ਨਹੀਂ, ਕਿਵੇਂ ਅਸੀਂ ਅਜੀਬ ਹੱਤਿਆ ਦੇ ਉੱਤੇ ਕਿਵੇਂ ਅਸੀਂ ਗੌਰ ਕਰ ਸਕਦੇ ਹਾਂ, ਕਿਵੇਂ ਸਾਡਾ ਮਨ ਇਹਦੇ ਉੱਤੇ ਉਤਾਵਲਾ ਹੋ ਜਾਂਦਾ ਏ। ਹਜ਼ੂਰ ਸ਼ਬਦ ਵਰਤ ਕੇ ਦਿੱਤੇ ਨੇ ਨਾਨਕ ਪ੍ਰਾਣ ਆਧਾਰ। ਜਦੋਂ ਸਾਡੀ ਜ਼ਿੰਦਗੀ ਦਾ ਰਖਵਾਲਾ ਪਰਮਾਤਮਾ ਏ ਨਾ, ਫਿਰ ਅਸੀਂ ਕਿਸੇ ਦੂਸਰੇ ਦੀ ਜ਼ਿੰਦਗੀ ਦੇ ਵਿੱਚ ਖਤਰੇ ਦੇ ਵਿੱਚ ਪਾਉਣ ਦੇ ਵੀ ਹਿੱਸੇਦਾਰੀ ਕਿਵੇਂ ਹੋ ਜਾਂਦੇ ਆ। ਆਪ ਜੀ ਸਮਝ ਗਏ ਹੋਵੋਗੇ ਕਿ ਆਪਾਂ ਗੱਲ ਕਿੱਥੇ ਲੈ ਕੇ ਆਉਣਾ ਚਾਹੁੰਦੇ ਹਾਂ। ਸ਼ੰਤ ਵਡਿਆਈ, ਪਰਮਾਤਮਾ ਪ੍ਰਭੂ ਖਜ਼ਾਨੇ ਦੇ ਗੁਣ ਗਾਉਣ ਵਾਲੇ, ਉਸ ਇਕਾਈ ਨੂੰ ਸ਼ੰਤ ਆਖਿਆ ਜਾਂਦਾ ਏ। ਉਹਦੇ ਗੁਣਾਂ ਦੇ ਖਜ਼ਾਨੇ ਨੂੰ ਗੀਤ ਰੂਪ ਦੇ ਵਿੱਚ ਗਾਉਣ ਵਾਲੇ ਰਾਗੀ ਸਿੰਘ ਗਾਉਂਦੇ ਨੇ ਆਪਣੇ ਆਪਣੇ ਵਾਦਕ ਦੇ ਉੱਤੇ। ਸ਼ੰਤ ਹਜ਼ੂਰ ਨੇ ਸ਼ਬਦ ਵਰਤੇ, ਬਹੁ ਵਚਨੀ ਕਿਰਿਆ ਏ, ਇਸ ਪਾਵਨ ਸ਼ਬਦ ਦਾ। ਹਜ਼ੂਰ ਆਖਦੇ ਨੇ ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੈ ਜੀਉ। ਹਜ਼ੂਰ ਕਹਿੰਦੇ ਚਰਨ ਕਮਲ ਸਿਉ ਪ੍ਰੀਤ ਰੀਤ ਸੰਤਨ ਮਨ ਆਵੈ ਜੀਉ। ਤੇਰੇ ਚਰਨਾਂ ਦੀ ਜੋ ਪਿਆਰ ਦੀ ਵਹੀ ਅਵਸਥਾ ਹੈ ਨਾ, ਹਜ਼ੂਰ ਕਹਿੰਦੇ ਚਰਨ ਕਮਲ ਸਿਉ ਪ੍ਰੀਤ, ਚਰਨ ਦਾ ਪਰਮਾਤਮਾ ਦੇ ਤੇਰੇ ਨਾਮ ਦੇ ਰੰਗੀ ਰੂਹਾਂ ਦਾ ਚਰਨਾਂ ਦਾ ਜੋ ਸਪਰਸ਼ ਹੈ ਨਾ, ਹਜ਼ੂਰ ਕਹਿੰਦੇ ਪ੍ਰੀਤ ਰੀਤ ਉਹ ਨਹੀਂ ਹਜ਼ੂਰ ਕਹਿੰਦੇ ਸਾਡੇ ਮਨ ਤੋਂ ਵਿਸਰਨੀ ਚਾਹੀਦੀ। ਮਨ ਆਵੇ ਜੀਉ, ਇਹੀ ਮੇਰਾ ਮਨ ਦੇ ਚੜਾਊ ਘਨੇਰਾ ਰਾਮ ਹੈ। ਮੇਰੇ ਮਨ ਵਿੱਚ ਸਭ ਤੋਂ ਵੱਡਾ ਹਜ਼ੂਰ ਕਹਿੰਦੇ ਗੁਣ ਪੈਦਾ ਕਰ ਦਿੱਤਾ ਹੈ ਸਤਿਗੁਰੂ ਜੀ ਤੁਸੀਂ, ਕਿਉਂ ਕਿਉਂ ਮਨ ਆਵੇ ਜੀਉ। ਦੁਤੀਆ ਭਾਉ ਵਿਪਰੀਤ ਅਨੀਤ ਦਾਸਨ ਹਾਂ ਹਾਂ ਉਰਸ ਨੇ ਅਗੇਤਰ ਪਛੇਤਰ ਸ਼ਬਦ ਵਰਤਿਆ ਹੈ ਨਾ ਜੀ। ਇੱਕ ਵਾਰੀ ਫਿਰ ਆਪ ਜੀ ਉਚਾਰਨ ਕਰੋ। ਦੁਤੀਆ ਭਾਉ ਵਿਪਰੀਤ ਅਨੀਤ ਦਾਸਾਂ ਨਾ ਭਾਵੈ ਜੀਉ। ਹੁਣ ਦੁਤੀਆ ਦਾ ਅਰਥ ਹੈ ਉਲਟ ਕਰਮ, ਉਹ ਬੁਰੇ ਖਿਆਲ, ਉਹ ਬੁਰੇ ਕਰਮ। ਹਜ਼ੂਰ ਕਹਿੰਦੇ ਭਾਉ ਵਿਪਰੀਤ ਦੋ ਤੁਹਾਨੂੰ ਪਰਮਾਤਮਾ ਨੂੰ ਤੋੜਨ ਦੇ ਵਿੱਚ ਭਾਗੀਦਾਰ ਹੋ ਜਾਣ। ਗੁਰੂ ਸਾਹਿਬ ਕਹਿੰਦੇ ਉਹ ਪ੍ਰਭੂ ਸਤਸੰਗੀ ਰੂਹਾਂ ਦੇ ਦਾਸਾਂ ਦੇ ਦਾਸਾਂ ਨੂੰ ਇਹ ਚੰਗੇ ਨਹੀਂ ਲੱਗਦੇ ਗੁਣ। ਇਹ ਨਾਮ ਰੰਗੀਆਂ ਰੂਹਾਂ ਦਾ ਸੰਗ ਉਹਨਾਂ ਨੂੰ ਚੰਗਾ ਲੱਗੇਗਾ ਜੋ ਆਪ ਗੁਰੂ ਦੇ ਨਾਮ ਵਿੱਚ ਰੰਗੇ ਹੋਏ ਨੇ, ਨਿਵੇਂ ਸੋ ਗੌਰਾ ਹੋਏ। ਇੱਥੇ ਤਾਂ ਵੱਡੇ ਵੱਡੇ ਰਾਜੇ ਮਹਾਰਾਜਿਆਂ ਦੇ ਸਿਰ ਝੁਕ ਜਾਂਦੇ ਨੇ, ਤੂੰ ਗੁਰੂ ਦਾ ਸਿੱਖ ਹੋ ਕੇ ਮਨ ਵਿੱਚ ਹੰਕਾਰ ਭਰੀ ਬੈਠਾ ਹੈ।
ਇੱਥੇ ਤਾਂ ਰਾਜੇ ਆਪਾਂ ਆਖਦੇ ਹਾਂ ਕਿ ਸਭ ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਇੱਥੇ ਸਾਰੇ ਰਾਜਿਆਂ ਦੇ ਮਹਾਰਾਜਿਆਂ ਦੇ ਸਿਰ ਝੁਕ ਜਾਂਦੇ ਨੇ। ਇਹ ਗੁਰੂ ਨਾਨਕ ਦਾ ਦਰ ਤਾਂ ਹੀ ਆਖਿਆ ਜਾਂਦਾ ਏ ਉੱਚਾ ਦਰ ਬਾਬੇ ਨਾਨਕ ਦਾ। ਤਾਂ ਹੀ ਆਪ ਜੀ ਦੇਖਦੇ ਹੋਵੋਗੇ ਸ਼ਬਦ ਕਿੰਨੇ ਵਾਰੀ ਆਪ ਜੀ ਵੱਡੇ ਮੂੰਹ ਨੇ ਸੁਣਿਆ ਹੋਵੇਗਾ। ਸਾਡੇ ਵਡੇਰਿਆਂ ਦੇ ਮੂੰਹਾਂ ਦੇ ਵਿੱਚ ਹੀ ਤੁਸੀਂ ਸ਼ਬਦ ਸੁਣਿਆ ਹੋਵੇਗਾ ਕਿ ਉੱਚਾ ਦਰ ਬਾਬੇ ਨਾਨਕ ਦਾ ਕੀ ਹੈ ਬਈ। ਇਹ ਦਰ ਉਹੀ ਬਾਕੀ ਉੱਚਾ ਏ। ਇੱਥੇ ਜਾ ਕੇ ਵੱਡੇ ਰਾਜੇ ਮਹਾਰਾਜੇ ਦੇ ਸਿਰ ਝੁਕਦੇ ਦੇਖੇ ਨੇ। ਹਜ਼ੂਰ ਕਹਿੰਦੇ ਗੁਰੂ ਦਾ ਸਿੱਖ ਹੋ ਕੇ ਗੁਰੂ ਦੀ ਬਾਣੀ ਦੇ ਨਾਲ ਤੂੰ ਸਾਂਝ ਰੱਖਣ ਵਾਲਾ ਹਜੇ ਵੀ ਮਨ ਵਿੱਚ ਹੰਕਾਰ ਕਾਇਮ ਕਰੀ ਬੈਠਾ, ਕਿੱਥੇ ਬਖਸ਼ਿਆ ਜਾਵੇਗਾ? ਕਿਉਂਕਿ ਦੀਵੇ ਥੱਲੇ ਅੰਧੇਰਾ ਰਹਿ ਜਾਂਦਾ ਹੈ ਜੀ। ਗੁਰੂ ਦੇ ਸਿੱਖ ਹੋਣ ਦੇ ਬਾਵਜੂਦ ਅਸੀਂ ਉਹ ਸਿੱਖਿਆ ਤੋਂ ਵਾਂਝੇ ਰਹਿਣ ਵਿੱਚ ਅਸੀਂ ਆਪ ਹੀ ਗੁਰੇਜ਼ ਕਰੀ ਜਾ ਰਹੇ ਹਾਂ ਗੁਰੂ ਦੀ ਸਿੱਖਿਆ ਲੈਣ ਤੋਂ। ਫਿਰ ਗੁਰੂ ਸਿੱਖ ਸਾਚਾ ਸਤਿਗੁਰ ਕਿਆ ਕਰੇ? ਗੁਰੂ ਵਿੱਚ ਕਿਰਤਾ ਪਰ ਵੀ ਕਮੀ ਕੋਈ ਨਹੀਂ, ਮਨ ਵਿੱਚ ਤੇਰੇ ਹੰਕਾਰ ਪੈਦਾ ਹੋਣ ਦੇ ਨਾਲ ਤੂੰ ਗਿਆਨਹੀਣ ਹੈ। ਹਜ਼ੂਰ ਨੇ ਅਗਲੀ ਪੰਕਤੀ ਦੇ ਵਿੱਚ ਆਖਿਆ ਏ, ਦਾਸਾਂ ਨਹਿ ਭਾਵੈ ਬਿਨ ਦਰਸ ਦਸਾਵੈ, ਇੱਕ ਖਿੰਨ ਧੀਰਜ ਕਿਉ ਕਰੈ। ਹਜ਼ੂਰ ਕਹਿੰਦੇ ਤੇਰੇ ਦਾਸਾਂ ਨੂੰ ਇਹ ਨਹੀਂ ਚੰਗਾ ਲੱਗਦਾ ਕਿ ਤੂੰ ਇੱਕ ਛਿਨ ਮਾਤਰ ਵੀ ਉਹਨਾਂ ਦੇ ਹਿਰਦੇ ਵਿੱਚ ਵਿਸਰ ਜਾਵੇਂ, ਕਿਉਂਕਿ ਇੱਕ ਖਿੰਨ ਧੀਰਜ ਕਿਉਂ ਕਰੈ। ਸਾਡੇ ਮਨ ਨੂੰ ਹਜ਼ੂਰ ਕਹਿੰਦੇ ਨੇ ਦਿਲਾਸਾ ਨਹੀਂ ਹੋਣਾ ਭਾਈ, ਠਹਿਰਾਓ ਨਹੀਂ ਹੋਣਾ, ਰਹਾਉ ਨਹੀਂ ਹੋਣਾ ਸਾਡੇ ਮਨ ਵਿੱਚ, ਕਿਉਂਕਿ ਤੇਰੇ ਦਰਸ਼ਨਾਂ ਦੀ ਪਿਆਸ ਹੀ ਇੰਨੀ ਹੈ। ਨਾਮ ਬਿਹੂਨਾ ਤਨ ਮਨ ਹੀਨਾ, ਜਲ ਬਿਨ ਮਛਲੀ ਜਿਉ ਮਰੈ। ਹਜ਼ੂਰ ਆਖਦੇ ਨੇ ਕਿ ਨਾਮ ਬਿਨ, ਨਾਮ ਬਿਹੂਨਾ ਤਨ ਮਨ ਹੀਨਾ, ਮੇਰੇ ਮਨ ਦੇ ਵਿੱਚ ਤਨ ਦੇ ਵਿੱਚ ਵੀ ਇਸ ਤਰ੍ਹਾਂ ਉਤਾਵਲਾਪਨ ਪੈਦਾ ਹੋ ਜਾਂਦਾ ਜਿਵੇਂ ਮਛਲੀ ਪਾਣੀ ਤੋਂ ਬਿਨਾਂ ਮਰ ਜਾਂਦੀ ਹੈ। ਤੇਰੇ ਨਾਮ ਤੋਂ ਬਿਨਾਂ ਪ੍ਰਮਾਤਮਾ ਮੈਂ ਮਰ ਜਾਵਾਂਗਾ। ਇਹ ਉਹਨਾਂ ਦੀ ਇਕਾਈ ਦੇ ਨਾਲ ਸਾਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਜੋੜਦੇ ਨੇ, ਜਿਨ੍ਹਾਂ ਨੇ ਨਿਵੇਂ ਸੋ ਗੌਰਾ ਹੋਏ ਨਿਮਰਤਾ ਦੇ ਨਾਲ ਪਰਮਾਤਮਾ ਨੂੰ ਪਾ ਲਿਆ ਜੀ। ਮੈਂ ਮੈਂ ਕਰਕੇ ਬਾਜੀ ਅਸੀਂ ਤੂੰ ਤੂੰ ਕਰਕੇ ਜਿੱਤੀ ਹੋਈ ਹਾਰ ਗਏ ਆ ਜੀ। ਕਿਉਂਕਿ ਪਰਮਾਤਮਾ ਤੂੰ ਸੀ, ਤੂੰ ਹੈ, ਤੂੰ ਰਹੇਗਾ, ਮੈਂ ਕੀਤਾ ਏ, ਮੈਂ ਕਰਾਇਆ ਏ, ਮੈਂ ਕਰੂੰਗਾ, ਮੈਂ ਤਾਂ ਕਰਕੇ ਹਟੂੰਗਾ। ਇਹ ਸ਼ਬਦ ਸਾਨੂੰ ਪਰਮਾਤਮਾ ਤੋਂ ਦੂਰ ਲੈਣ ਜਾਣ ਦੇ ਵਿੱਚ ਭਾਗੀਦਾਰ ਹੋ ਜਾਂਦੇ ਨੇ। ਅਖੀਰਲੀ ਪੰਕਤੀ ਇਸ ਪਾਵਨ ਸ਼ਬਦ ਦੀ ਹਜੇ ਪਹਿਲੇ ਬੰਦ ਦੀ ਹੈ ਜੀ। ਸੋ ਨੇ ਸ਼ਬਦ ਵਰਤਿਆ ਏ, ਮਿਲ ਮੇਰੇ ਪਿਆਰੇ ਪ੍ਰਾਨ ਆਧਾਰੇ, ਗੁਣ ਸਾਧ ਸੰਗ ਮਿਲ ਗਾਵਏ। ਮਿਲ ਮੇਰੇ ਪਿਆਰੇ ਹੈ ਮੇਰੇ ਪਿਆਰੇ ਪ੍ਰੀਤਮ, ਪ੍ਰਾਨ ਆਧਾਰੇ ਮੇਰੇ ਜਿੰਦ ਦੇ ਅਸਲੀ ਆਸਰੇ, ਗੁਣ ਸਾਧ ਸੰਗ ਮਿਲ ਗਾਵਈ। ਅਸਲ ਤੇਰਾ ਗੁਣ ਖਜ਼ਾਨਾ ਹਜ਼ੂਰ ਕਹਿੰਦੇ ਇਹ ਹੈ ਕਿ ਤੂੰ ਗੁਣਾਂ ਦੇ ਨਾਲ ਸਾਂਝ ਪਾਉਣ ਦਾ ਉੱਦਮ ਵੀ ਆਪ ਹੀ ਬਖਸ਼ ਦਿੰਦਾ ਹੈ। ਕਿਉਂਕਿ ਦੇਖੋ ਧੱਕੇ ਦੇ ਨਾਲ ਕਿਸੇ ਨੂੰ ਬੁਲਾਇਆ ਨਹੀਂ ਜਾ ਸਕਦਾ ਨਾ, ਕਿਉਂਕਿ ਜਿਹਨੇ ਪਰਮਾਤਮਾ ਦਾ ਨਾਮ ਜਪਣਾ ਹੈ ਬੰਦਾ ਆਪਣੇ ਆਪ ਗੁਰੂ ਦੇ ਸੱਦੇ ਤੇ ਗੁਰੂ ਦੇ ਚਰਨਾਂ ਦੇ ਕਮਲਾਂ ਪਾਸ ਆ ਕੇ ਹਾਜ਼ਰੀ ਭਰੇਗਾ। ਹਜ਼ੂਰ ਆਖਦੇ ਨੇ ਨਾਨਕ ਕੇ ਸੁਆਮੀ ਧਾਰ ਅਨੁਗ੍ਰਹਿ, ਮਨ ਤਨ ਅੰਕ ਸਮਾਵਏ।
ਪਾਵਨ ਸ਼ਬਦ ਦੇ ਨਾਲ ਗੁਰੂ ਸਾਹਿਬ ਨੇ ਬੜਾ ਪਿਆਰਾ ਜਿਹਾ ਸ਼ਬਦ ਵਰ ਦਿੱਤਾ ਹੈ ਕਿ ਨਾਨਕ ਕੇ ਸੁਆਮੀ ਹੇ ਅਨੁਗ੍ਰਹਿ ਪਿਆਰਾ ਮਨ ਤਨ ਹੀਨਾ, ਤੇ ਪ੍ਰਮਾਤਮਾ ਕਿਰਪਾ ਕਰ ਇਸ ਘਰ ਦੇ ਵਿੱਚ, ਇਸ ਰਸਨਾ ਦੇ ਉੱਤੇ, ਇਸ ਦੇਹੀ ਦੇ ਵਿੱਚ, ਇਸ ਮਨ ਦੇ ਇਸ ਤਨ ਕਰਕੇ ਇਹ ਨਾਨਕ ਤੇਰੇ ਪਾਵਨ ਸ਼ਬਦ ਦੀ ਗੋਦ ਦੇ ਅੰਦਰ ਬਹਿ ਕੇ ਪਰਮਾਤਮਾ ਦੇ ਗੁਣ ਗਾਉਂਦਾ ਰਹੇ। ਦੇਖੋ ਪਹਿਲੇ ਛੰਦ ਦੇ ਪਾਵਨ ਸ਼ਬਦ ਦੇ ਸਮਾਪਤੀ ਦੇ ਗੁਰੂ ਸਾਹਿਬ ਨੇ ਕੀ ਸ਼ਬਦ ਵਰਤਿਆ ਹੈ? ਅੰਕ ਸਮਾਵਈ। ਇਹੀ ਅੰਕ ਹੈ ਕਿ ਤੇਰੇ ਸ਼ਬਦਾਂ ਦਾ ਗੁਣ ਗਾ ਗਾ ਕੇ ਨਾਨਕ ਵੀ ਤੇਰੇ ਵਿੱਚ ਲੀਨ ਹੋ ਕੇ ਹਮੇਸ਼ਾ ਲਈ ਪਰਮਾਤਮਾ ਤੇਰਾ ਹੀ ਇੱਕ ਅੰਗ ਬਣ ਜਾਵੇ। ਅੰਕ ਸਮਾਵਈ ਕਿ ਇਹ ਪਰਮਾਤਮਾ ਗੁਣ ਤੈਂ ਬਖਸ਼ਿਸ਼ ਕਰਨਾ ਏ ਦੇ। ਜਦੋਂ ਗੁਰੂ ਅੱਗੇ ਅਸੀਂ ਅਰਜ਼ੋਈ ਕਰਦੇ ਹਾਂ, ਅਸੀਂ ਹਠ ਕਰਦੇ ਹਾਂ ਪਰਮਾਤਮਾ ਅੱਗੇ ਕਿ ਗੁਰੂ ਸਾਹਿਬ ਸਾਨੂੰ ਨਾਮ ਜਪਣ ਦੀ ਉਪਾਧੀ ਦਿਓ, ਮਨ ਹਠ ਕਿਨੇ ਨਾ ਪਾਇਓ। ਧੱਕੇ ਦੇ ਨਾਲ ਕਿਸੇ ਨੇ ਗੁਰੂ ਦਾ ਨਾਮ ਨਹੀਂ ਜਪਿਆ ਜਾ ਸਕਦਾ। ਪਾਵਨ ਸ਼ਬਦ ਦੀ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦੇ ਹਾਂ। ਸਤਿਗੁਰੂ ਪਿਆਰੀ ਸਾਧ ਸੰਗਤ ਜੀਓ, ਜਾਣੇ ਅਣਜਾਣੇ ਵਿੱਚ ਕਈ ਪ੍ਰਕਾਰ ਇਸ ਰਸਨਾ ਤੋਂ ਉੱਚੇ ਬੋਲ ਬੋਲ ਹੋ ਜਾਂਦੇ ਨੇ। ਗੁਰੂ ਸਾਹਿਬ ਜੀ ਬਖਸ਼ਣ ਯੋਗ ਨੇ, ਗੁਰੂ ਦੀ ਸੰਗਤ ਬਖਸ਼ਣ ਦੇ ਯੋਗ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਗਲਤੀਆਂ ਦੀ ਮਾਫੀ ਬਖਸ਼ਣੀ ਜੀ। ਅਗਾਂਹ ਤੋਂ ਇਸੇ ਤਰ੍ਹਾਂ ਨਾਮ ਜਪਣ ਦੀ ਉਪਾਧੀ ਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਾਵਨ ਦਰ ਤੇ ਉੱਤੇ ਹਾਜ਼ਰੀ ਲਗਵਾਉਣੀ, ਗੁਰੂ ਦੀ ਪਾਵਨ ਵਿਚਾਰ ਆਪ ਜੀ ਨਾਲ ਸਾਂਝੀਆਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਲੈਣੀ ਜੀ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।